ਸਿਵਲ ਹਸਪਤਾਲ ਡਰੋਲੀ ਭਾਈ ਵਿਖੇ ਆਸ਼ਾ ਵਰਕਰਾਂ ਫੈਸਿਲੀਟੇਟਰ ਬਲਾਕ ਡਰੋਲੀ ਭਾਈ ਦੀ ਵਿਸ਼ੇਸ਼ ਮੀਟਿੰਗ ਬਲਾਕ ਪ੍ਰਧਾਨ ਮਨਦੀਪ ਕੌਰ ਨਿਧਾਂਵਾਲਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦੀਦਾਰੇਵਾਲਾ ਵੱਲੋਂ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ ਗਈ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਮਨਦੀਪ ਕੌਰ ਦੀਦਾਰੇਵਾਲਾ ਨੇ ਕਿਹਾ ਕਿ ਜੋ ਇਨਸੈਂਟਿਵ ਸਾਨੂੰ ਤਿੰਨ ਹਜ਼ਾਰ ਰੁਪਏ ਮਿਲਦਾ ਸੀ, ਉਸ ਨੂੰ ਕੱਟ ਕੇ ਪੰਦਰਾਂ ਸੌ ਰੁਪਏ ਕਰ ਦਿੱਤਾ ਗਿਆ ਹੈ, ਜਿਸ ਨਾਲ ਆਸ਼ਾ ਵਰਕਰ ਦਾ ਘਰ ਦਾ ਗੁਜ਼ਰ ਬਸਰ ਕਰਨਾ ਅਤਿਅੰਤ ਮੁਸ਼ਕਲ ਹੋ ਗਿਆ ਹੈ। ਇਸ ਤੋਂ ਇਲਾਵਾ ਆਸ਼ਾ ਵਰਕਰ ਦੀ ਸੇਵਾ ਮੁਕਤੀ ਦੀ ਉਮਰ ਅਠਵੰਜਾ ਸਾਲ ਤਜਵੀਜ਼ ਰੱਖੀ ਗਈ ਹੈ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਫੈਸਿਲੀਟੇਟਰ ਟੂਰ ਮਨੀ ਵੀ ਪਿਛਲੇ ਸੋਲਾਂ ਸਾਲ ਤੋਂ ਢਾਈ ਸੌ ਰੁਪਇਆ ਹੈ, ਜਿਸ ਨੂੰ ਸਰਕਾਰ ਵੱਲੋਂ ਵਧਾਇਆ ਨਹੀਂ ਗਿਆ। ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਸਾਡੀਆਂ ਮੰਗਾਂ ਵੱਲ ਜਲਦ ਧਿਆਨ ਨਾ ਦਿੱਤਾ ਗਿਆ ਤਾਂ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਇਸ ਮੌਕੇ ਆਸ਼ਾ ਵਰਕਰਾਂ ਵੱਲੋਂ ਸਰਕਾਰ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਅੱਜ ਜੋ ਅਸੀਂ ਬਲਾਕ ਡਰੋਲੀ ਭਾਈ ਦੇ ਵਿੱਚ ਇਕੱਤਰ ਹੋਏ ਆ, ਮੇਰੇ ਬਹੁਤ ਹੀ ਆਸ਼ਾ ਵਰਕਰ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ। ਤੁਹਾਨੂੰ ਜਿਵੇਂ ਸਾਰਿਆਂ ਨੂੰ ਆਸ਼ਾ ਵਰਕਰ ਭੈਣਾਂ ਨੂੰ ਪਤਾ ਹੀ ਆ ਕਿ ਸਰਕਾਰ ਨੇ ਆਪਣੇ ਨਾਲ ਬਹੁਤ ਹੀ ਘਟੀਆ ਮਜ਼ਾਕ ਕੀਤਾ ਵਾ, ਕਿਉਂਕਿ ਆਪਾਂ ਸੋਲਾਂ ਸਾਲ ਤੋਂ ਆਸ਼ਾ ਵਰਕਰ ਦਾ ਕੰਮ ਕਰ ਰਹੇ ਆ ਔਰ ਇੱਕ ਹਜ਼ਾਰ ਦੀ ਪਾਪੂਲੇਸ਼ਨ ਨੂੰ ਸਾਂਭਦੇ ਆ। ਸੱਤ ਗ੍ਰਾਮ ਤੋਂ ਲੈ ਕੇ ਨੌਂ ਗ੍ਰਾਮ ਤੱਕ ਉਹਦਾ ਐਚਬੀ ਬਣਾਉਂਦੇ ਸੀ। ਉਹ ਜਿਹੜਾ ਸਾਡੇ ਜਿਹੜੇ ਇਨਸੈਂਟਿਵ ਨੇ ਪੂਰੇ ਪੰਜਾਬ ਦੇ ਵਿੱਚ ਇਹ ਆਸ਼ਾ ਵਰਕਰਾਂ ਦੇ ਕੱਟ ਦਿੱਤੇ ਗਏ ਨੇ, ਜਿਹਦੇ ਵਿੱਚ ਆਸ਼ਾ ਵਰਕਰਾਂ ਦੇ ਵਿੱਚ ਇਸ ਚੀਜ਼ ਦਾ ਭਾਰੀ ਰੋਸ ਆ ਜਿਹੜਾ ਉਹ ਪਾਇਆ ਗਿਆ। ਅੱਜ ਅਸੀਂ ਉਹ ਰੋਸ ਪ੍ਰਗਟ ਕਰਨ ਲਈ ਅਸੀਂ ਬਲਾਕ ਡਰੋਲੀ ਭਾਈ ਦੇ ਵਿੱਚ ਸਾਰੇ ਆਸ਼ਾ ਵਰਕਰ ਜਿਹੜੇ ਨੇ, ਆਸ਼ਾ ਫੈਸਿਲੀਟੇਟਰ ਭੈਣਾਂ ਇਕੱਤਰ ਹੋਈਆਂ। ਸਾਡੇ ਆਸ਼ਾ ਫੈਸਿਲੀਟੇਟਰ ਭੈਣਾਂ ਦਾ ਹਲੇ ਤੱਕ ਕੋਈ ਟੂਰ ਮਨੀ ਨਹੀਂ, ਉਹਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਸੋਲਾਂ ਸਾਲ ਤੋਂ ਲਗਾਤਾਰ ਅਸੀਂ ਢਾਈ ਸੌ ਰੁਪਈਆ ਪ੍ਰਤੀ ਪਰ ਟੂਰ ਤੇ ਕੰਮ ਜਿਹੜੇ ਆ ਸਾਥੋਂ ਕਰਾਇਆ ਜਾ ਰਿਹਾ। ਲਗਾਤਾਰ ਜਿਹੜੀ ਸਾਡੀ ਮਿਹਨਤ ਇੰਨੀ ਗਰਮੀ ਦੇ ਵਿੱਚ ਓਆਰਐਸ ਦੇ ਪੈਕਟ ਤੱਕ ਇੱਕ ਇੱਕ ਰੁਪਈਏ ਤੱਕ ਅਸੀਂ ਜਿਹੜੇ ਆ ਦੇਣ ਲਈ ਮਜਬੂਰ ਹੋਏ ਪਏ ਆ, ਪਰ ਸਰਕਾਰ ਦਾ ਜਿਹੜਾ ਸਾਡੇ ਵੱਲ ਕੋਈ ਧਿਆਨ ਨਹੀਂ। ਇਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਕ ਆਪਣੀ ਜਥੇਬੰਦੀ All India Asha Worker Facilitator Narol Union Panjola group ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦੀਦਾਰੇਵਾਲਾ, ਮੈਂ ਅੱਜ ਆਪਣੀਆਂ ਭੈਣਾਂ ਦੀਆਂ ਮੁਸ਼ਕਲਾਂ ਜਿਹੜੀਆਂ ਇੱਥੇ ਸੁਣਨ ਆਈ ਹਾਂ ਅਤੇ ਸਰਕਾਰ ਦੇ ਪ੍ਰਤੀ ਅਸੀਂ ਰੋਸ ਪ੍ਰਗਟ ਕਰਨ ਆਏ ਹਾਂ ਕਿ ਇਹ ਜਿਹੜੇ ਮਜ਼ਾਕ ਆ ਇਹ ਸਰਕਾਰ ਸਾਡੇ ਨਾਲ ਬੰਦ ਕਰੇ। ਇੰਨੀ ਗਰਮੀ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਅਸੀਂ ਮਰੀਜ਼ਾਂ ਦੀ ਦੇਖਭਾਲ ਕਰਦੇ ਹਾਂ, ਟੀਬੀ ਮਰੀਜ਼ਾਂ ਨੂੰ ਦਵਾਈ ਖਵਾਉਂਦੇ ਹਾਂ, ਆਪਦੀ ਜ਼ਿੰਦਗੀ ਦਾ ਰਿਸਕ ਲੈ ਕੇ ਅਸੀਂ ਲਗਾਤਾਰ ਕਰੋਨਾ ਮਹਾਮਾਰੀ ਬਿਮਾਰੀ ਦੇ ਨਾਲ ਵੀ ਉਹਨੂੰ ਵੀ ਅਸੀਂ ਦੂਰ ਭਜਾਇਆ, ਪਰ ਲੋਕਾਂ ਦੀ ਜਾਨ ਬਚਾਈ। ਪਰ ਸਾਨੂੰ ਸਰਕਾਰ ਨੇ ਇਹਦੇ।
ਬਦਲੇ ਕੀ ਇਹ ਇਹ ਨਾਮ ਦਿੱਤਾ ਕਿ ਸਾਡੇ ਜਿਹੜੇ ਸਾਨੂੰ ਚਾਰ ਪੈਸੇ ਬਣਦੇ ਸੀ, ਉਹ ਵੀ ਜਿਹੜੇ ਸਾਡੇ ਇਨਸੈਂਟਿਵ ਦੇ ਰੂਪ 'ਚ ਉਹ ਵੀ ਉਹਨਾਂ ਨੇ ਕੱਟ ਦਿੱਤੇ ਗਏ ਆ, ਜਿਹਦੇ ਵਿੱਚ ਸਾਡੇ ਵਿੱਚ ਬਹੁਤ ਜ਼ਿਆਦਾ ਭਾਰੀ ਨਿਰਾਸ਼ਾ ਵਾ। ਬਲਾਕ ਲੈਵਲ ਤੋਂ ਇਕੱਠੇ ਹੁੰਦੇ ਹੁੰਦੇ ਅਸੀਂ ਇਹ ਜਿਹੜੇ ਰੋਸ ਆ ਜ਼ਿਲ੍ਹੇ ਲੈਵਲ ਤੇ ਲੈ ਕੇ ਜਾਵਾਂਗੇ। ਜ਼ਿਲ੍ਹੇ ਲੈਵਲ ਤੇ ਇਕੱਠੇ ਹੋ ਕੇ ਅਸੀਂ ਸਰਕਾਰਾਂ ਦਾ ਪਿੱਟ ਸਿਆਪਾ ਕਰਾਂਗੇ ਕਿ ਸਾਡੇ ਨਾਲ ਇਹ ਮਜ਼ਾਕ ਕਰਨਾ ਬੰਦ ਕੀਤਾ ਜਾਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਇਨਸੈਂਟਿਵ ਕੱਟੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੱਟੇ ਇਨਸੈਂਟਿਵ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਸ਼ਾ ਵਰਕਰਾਂ ਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਸ਼ਾ ਫੈਸਿਲਿਟੇਟਰ ਦਾ ਟੂਰ ਮਨੀ ਚ ਵਾਧਾ ਕਰੋ, ਵਾਧਾ ਕਰੋ, ਵਾਧਾ ਕਰੋ। ਸਾਡੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜੋਲਾ ਗਰੁੱਪ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਲਾਕ ਡਰੋਲੀ ਭਾਈ ਦੀਆਂ ਆਸ਼ਾ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ, ਹਾਏ ਹਾਏ ਹਾਏ। ਜ਼ੋਰ ਦੀ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ।
ਮੇਰਾ ਨਾਮ ਮਨਦੀਪ ਕੌਰ ਹੈ, ਬਲਾਕ ਡਰੋਲੀ ਭਾਈ ਤੇ ਸਾਡੀ ਨਰੋਲ ਯੂਨੀਅਨ ਪੰਚੋਲਾ ਗਰੁੱਪ। ਸਰਕਾਰ ਕਹਿ ਰਹੀ ਕਿ ਆਸ਼ਾ ਵਰਕਰ ਰੀੜ੍ਹ ਦੀ ਹੱਡੀ ਹੈਲਥ ਡਿਪਾਰਟਮੈਂਟ ਦੀ, ਤੇ ਰੀੜ੍ਹ ਦੀ ਹੱਡੀ ਤੋੜਨ ਵਾਲਾ ਕੰਮ ਤਾਂ ਸਰਕਾਰ ਨੇ ਆਪ ਹੀ ਕਰ ਦਿੱਤਾ। ਸਾਡੇ ਸਰਕਾਰ ਨੇ ਜੋ ਬਣਦੇ ਇਨਸੈਂਟਿਵ ਆ, ਉਹ ਆਸ਼ਾ ਵਰਕਰ ਦੇ ਸਾਰੇ ਕੱਟ ਚੁੱਕੇ ਆ, ਜਿਹਦੇ ਕਰਕੇ ਸਾਨੂੰ ਬਹੁਤ ਲਾਸ ਹੋਇਆ ਤੇ ਇਸ ਕਰਕੇ ਸਾਡੇ ਮਨਾਂ ਵਿੱਚ ਭਾਰੀ ਰੋਸ ਆ। ਜੇ ਸਰਕਾਰ ਸਾਡੇ ਇਨਸੈਂਟਿਵ ਲਾਗੂ ਨਹੀਂ ਕਰੂਗੀ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਇਸ ਤੋਂ ਵੀ ਤਿੱਖੇ ਸੰਘਰਸ਼ ਕਰਾਂਗੇ। ਅੱਜ ਜੋ ਅਸੀਂ ਇੱਥੇ ਅੱਜ ਡਰੋਲੀ ਭਾਈ ਬਲਾਕ ਤੋਂ ਸ਼ੁਰੂ ਕੀਤਾ, ਫਿਰ ਸਾਡੇ ਇਹੀ ਧਰਨੇ ਜਾ ਕੇ ਜ਼ਿਲ੍ਹਾ ਲੈਵਲ ਤੇ ਹੋਣਗੇ, ਫਿਰ ਸਾਡੇ ਪੰਜਾਬ ਪੱਧਰ ਤੇ ਹੋਣਗੇ। ਅਸੀਂ ਸੜਕਾਂ ਤੇ ਉਤਰਾਂਗੇ ਆਪਦੇ ਹੱਕਾਂ ਲਈ, ਅਸੀਂ ਤਿੱਖੇ ਸੰਘਰਸ਼ ਕਰਾਂਗੇ ਤੇ ਇਹ ਸਰਕਾਰ ਨੂੰ ਜਾਂ ਤਾਂ ਸਾਡੀ ਮੰਗ ਨੂੰ ਮੰਨਣਾ ਪਊਗਾ ਤੇ ਜਾਂ ਜਿਵੇਂ ਵੀ ਹੋਇਆ ਸਾਥੋਂ ਅਸੀਂ ਆਪਦੇ ਰੋਸ ਪ੍ਰਦਰਸ਼ਨ ਕਰਾਂਗੇ।
ਅਸੀਂ ਹੈਲਥ ਡਿਪਾਰਟਮੈਂਟ ਵਿੱਚ ਤੇ ਅਸੀਂ ਆਸ਼ਾ ਵਰਕਰ ਤੇ ਫੈਸਿਲਿਟੇਟਰ ਨਰੋਲ ਯੂਨੀਅਨ 'ਚ ਜੀ ਕੰਮ ਕਰਦੇ ਹਾਂ ਜੀ। ਅੱਜ ਦਾ ਜਿਹੜਾ ਪ੍ਰੋਟੈਸਟ ਸੀ ਜੀ, ਜਿਵੇਂ ਕਿ ਪੰਜਾਬ ਸਰਕਾਰ ਨੇ ਇੱਕ ਨਵਾਂ ਪਰਫਾਰਮਾ ਜਾਰੀ ਕੀਤਾ ਵਾ, ਜਿਹਦੇ ਵਿੱਚ ਸਾਡੇ ਆਸ਼ਾ ਵਰਕਰ ਨੂੰ ਇਨਸੈਂਟਿਵ ਦਿੱਤੇ ਜਾਂਦੇ ਸੀ, ਜਿਹੜਾ ਗਰਭਵਤੀ ਤੋਂ ਲੈ ਕੇ ਉਹਦੇ ਡਿਲੀਵਰੀ ਤੱਕ ਤੇ ਉਹਦੇ ਜਿਹੜੇ ਅਨੀਮਿਕ ਤੋਂ ਲੈ ਕੇ ਐਚ ਬੀ ਨੂੰ ਪੂਰਾ ਕਰਨ ਤੱਕ, ਉਹ ਸਾਰੇ ਜਿਹੜੇ ਸਾਡੇ ਇਨਸੈਂਟਿਵ ਜਿਹੜੇ ਨੇ ਉਹ ਕੱਟ ਦਿੱਤੇ ਗਏ, ਜਿਹਦੇ ਕਰਕੇ ਆਸ਼ਾ ਵਰਕਰ ਦੀ ਮੰਥਲੀ ਰਿਪੋਰਟ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਜੇ ਉਹਨਾਂ ਨੂੰ ਪਰ ਮੰਥ ਤਿੰਨ ਹਜ਼ਾਰ ਰੁਪਈਆ ਬਣਦਾ ਸੀ ਤਾਂ ਉਹ ਸਿਰਫ ਪੰਦਰਾਂ ਸੌ ਤੱਕ ਹੀ ਸੀਮਿਤ ਰਹਿ ਗਿਆ, ਜਿਹਦੇ ਵਿੱਚ ਮੇਰੀ ਆਸ਼ਾ ਵਰਕਰ ਦਾ ਜਿਹੜਾ ਗੁਜ਼ਾਰਾ ਵਾ ਉਹ ਬਹੁਤ ਹੀ ਅਸੰਭਵ ਹੋ ਚੁੱਕਿਆ ਵਾ। ਤੇ ਆਸ਼ਾ ਫੈਸਿਲਿਟੇਟਰ ਭੈਣਾਂ ਦਾ ਜਿਹੜਾ ਟੂਰ ਮਨੀ ਆ, ਉਹਦੇ ਵਿੱਚ ਹਜੇ ਤੱਕ ਕੋਈ ਵੀ ਸਰਕਾਰ ਨੇ ਜਿਹੜਾ ਵਾਧਾ ਨਹੀਂ ਕੀਤਾ। ਉਹ ਢਾਈ ਸੌ ਰੁਪਈਏ ਦਾ ਸੋਲਾਂ ਸਾਲਾਂ ਤੋਂ ਢਾਈ ਸੌ ਤੱਕ ਹੀ ਜਿਹੜਾ ਉਹ ਖੜਾ ਵਾ ਜੀ।
ਅਸੀਂ ਇਸ ਸੰਬੰਧ ਦੇ ਵਿੱਚ ਇਹ ਸਾਡਾ ਜੀ ਹੁਣ ਜਿਹੜੀ ਜੂਨ ਦੀ ਰਿਪੋਰਟ ਸਾਡੀ ਤਿਆਰ ਹੋਈ ਆ, ਮਈ ਦੀ, ਇਹ ਪਰਫਾਰਮਾ ਦਾ ਜਦੋਂ ਸਾਨੂੰ ਅਸੀਂ ਭਰਿਆ ਤਾਂ ਇਹ ਸਾਨੂੰ ਬਹੁਤ ਦੁੱਖ ਲੱਗਿਆ। ਹੁਣ ਇਹਦੇ ਸੰਬੰਧ ਵਿੱਚ ਅਸੀਂ ਆਸ਼ਾ ਵਰਕਰ ਫੈਸਿਲਿਟੇਟਰ ਨਰੋਲ ਜਥੇਬੰਦੀ ਪੰਜਾਬ ਲੈਵਲ ਤੋਂ ਜਿਹੜਾ ਵਾ ਮੰਗ ਪੱਤਰ ਆਪਣੇ ਰੈਡੀ ਕਰਵਾ ਰਹੇ ਹਾਂ ਤੇ ਜਿਹਦੇ ਵਿੱਚ ਅਸੀਂ ਪੂਰੇ ਆਲ ਪੰਜਾਬ ਦੇ ਵਿੱਚ ਜਿਹੜੇ ਅਸੀਂ ਇਹ ਰੋਸ ਆ ਜਿਹੜੇ ਪ੍ਰਗਟ ਕਰਾਂਗੇ। ਅੱਜ ਦੀ ਜਿਹੜੀ ਸ਼ੁਰੂਆਤ ਆ ਸਾਡੀ ਬਲਾਕ ਡਰੋਲੀ ਭਾਈ ਤੋਂ ਹੋ ਚੁੱਕੀ ਹੈ ਜੀ। ਆਪਣੇ ਹੈਲਥ ਡਿਪਾਰਟਮੈਂਟ ਦੇ ਅਫਸ ਉੱਚ ਅਧਿਕਾਰੀਆਂ ਨਾਲ ਸਾਡੇ ਜਿਹੜੇ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਦੀ ਆ, ਲਗਾਤਾਰ ਜਿਹੜੀ ਉਹਨਾਂ ਦੀਆਂ ਮੀਟਿੰਗਾਂ ਤੇ ਉਹਨਾਂ ਦੀ ਗੱਲਬਾਤ ਜਿਹੜੀ ਆ ਚੱਲ ਰਹੀ ਆ। ਇਹਨਾਂ ਨੇ ਜਿਵੇਂ ਇਨਸੈਂਟਿਵ ਕੱਟ ਦਿੱਤੇ ਗਏ, ਨਾਲ ਹੀ ਇੱਕ ਇੱਕ ਇਹਨਾਂ ਨੇ ਹੋਰ ਗਾਈਡਲਾਈਨ ਜਾਰੀ ਕਰ ਦਿੱਤੀ ਆ ਕਿ ਜਿਹੜੇ ਸਾਡੇ ਆਸ਼ਾ ਵਰਕਰ ਅਠਵੰਜਾ ਸਾਲ ਦੀ ਉਮਰ ਤੈਅ ਕਰ ਚੁੱਕੇ ਨੇ, ਉਹਨਾਂ ਨੂੰ ਰਿਟਾਇਰਮੈਂਟ ਕੀਤਾ ਜਾਵੇ। ਇਹ ਵੀ ਸਾਡੇ ਵਿੱਚ ਇੱਕ ਗੱਲ ਦਿਲ 'ਚ ਬਹੁਤ ਆਸ਼ਾ ਵਰਕਰ ਦੇ ਲੱਗ ਚੁੱਕੀ ਆ ਕਿ ਆਸ਼ਾ ਵਰਕਰ ਸੋਲਾਂ ਸਾਲ ਤੋਂ ਹੈਲਥ ਡਿਪਾਰਟਮੈਂਟ ਦੇ ਮਹਿਕਮੇ ਵਿੱਚ ਸੇਵਿਕਾ ਨਿਭਾ ਰਹੀ ਆ, ਆਪਣੀ ਸੇਵਾ ਨਿਭਾ ਰਹੀ ਆ, ਪਰ ਉਹ ਕੀ ਅਠਵੰਜਾ ਸਾਲ ਦੀ ਹੋ ਗਈ, ਪਰ ਉਹ ਹਜੇ ਕੰਮ ਕਰਨ ਦੇ ਆਪਦੇ ਆਪ ਨੂੰ ਯੋਗ ਸਮਝਦੀ ਆ। ਪਰ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਇਹਨੂੰ ਹੁਣ ਰਿਟਾਇਰ ਕੀਤਾ ਜਾਵੇ। ਜੇ ਅਠਵੰਜਾ ਸਾਲ ਦੇ ਆਧਾਰ ਤੇ ਇਹਨੂੰ ਰਿਟਾਇਰ ਕਰਨਾ ਵਾ ਤਾਂ ਕਮ ਸੇ ਕਮ ਸਰਕਾਰ ਉਹਨੂੰ ਪੰਜ ਲੱਖ ਰੁਪਈਆ ਜਾਣ ਲੱਗੇ ਨੂੰ ਕੋਈ ਭੱਤਾ ਤਾਂ ਦੇਵੇ, ਤਾਂ ਜੋ ਆਪਣੇ ਬੱਚਿਆਂ 'ਚ ਜਾ ਕੇ ਵਿਚਰ ਕੇ ਉਹ ਗੱਲ ਕਹਿ ਸਕੇ ਕਿ ਮੈਂ ਸੋਲਾਂ ਸਾਲ ਹੈਲਥ ਮਹਿਕਮੇ ਵਿੱਚ ਕੰਮ ਕਰਕੇ ਆਈ ਹਾਂ ਤੇ ਪਰ ਮੇਰਾ ਸਰਕਾਰ ਨੇ ਮੇਰਾ ਮਾਣ ਭੱਤਾ ਮੈਨੂੰ ਦੇ ਕੇ ਮੈਨੂੰ ਖੁਸ਼ ਕਰਕੇ ਤੋਰਿਆ ਵਾ, ਤਾਂ ਸਾਨੂੰ ਅਠਵੰਜਾ ਸਾਲ ਦੀ ਉਮਰ ਵੀ ਮਨਜ਼ੂਰ ਹੋ ਜੇ। ਪਰ ਅਸੀਂ ਸਾਡੀ ਜਥੇਬੰਦੀ ਦਾ ਕੀ ਪੁਆਇੰਟ ਆ ਕਿ ਅਸੀਂ ਅਠਵੰਜਾ ਤੋਂ ਪੈਂਹਠ ਸਾਲ ਤੱਕ ਇਹਨੂੰ ਲਿਜਾਣਾ ਚਾਹੁੰਦੇ ਆ, ਕਿਉਂਕਿ ਆਸ਼ਾ ਵਰਕਰ ਦੀ ਕੜੀ ਜਿਹੜੀ ਆ ਹਜ਼ਾਰ ਦੀ ਪਾਪੂਲੇਸ਼ਨ 'ਚ ਇੰਨੀ ਜੁੜ ਚੁੱਕੀ ਆ, ਉਹ ਬਿਲਕੁਲ ਵੀ ਹਜੇ ਕੰਮ ਕਰਨ ਤੋਂ ਗੁਰੇਜ਼ ਨਹੀਂ ਕਰ ਰਹੀ, ਉਹ ਸੇਵਾ ਦੇ ਵਿੱਚ ਅੱਗੇ ਹੋਰ ਵੱਧ ਚੜ੍ਹ ਕੇ ਆਉਣਾ ਚਾਹੁੰਦੀ ਆ। ਸਾਡੀ ਇਹ ਵੀ ਮੰਗ ਆ ਸਰਕਾਰ ਤੱਕ ਕਿ ਅਠਵੰਜਾ ਤੋਂ ਪੈਂਹਠ ਸਾਲ ਦਾ ਜਿਹੜਾ ਆਸ਼ਾ ਵਰਕਰ ਦੀ ਜਿਹੜੀ ਉਮਰ ਹੱਦ ਆ ਉਹ ਵੀ ਵਧਾਈ ਜਾਵੇ। ਉਹ ਪੰਜਾਬ ਸਰਕਾਰ ਵੱਲੋਂ ਸਾਡਾ ਭੱਤਾ ਲਾਗੂ ਹੋਇਆ ਜੀ ਪੱਚੀ ਸੌ ਰੁਪਈਆ ਸਾਨੂੰ ਜਿਹੜੇ ਨੇ ਮਾਨ ਸਰਕਾਰ ਵੱਲੋਂ ਲਾਗੂ ਹੋਇਆ ਸੀਗਾ, ਪਰ ਉਹ ਪੱਚੀ ਸੌ ਦਾ ਪੱਚੀ ਸੌ ਹੀ ਖੜਾ ਵਾ, ਜਦ ਕਿ ਵਾਅਦੇ ਸਾਡੇ ਨਾਲ ਬਹੁਤ ਵੱਡੇ ਕੀਤੇ। ਸਾਡੀ ਜਥੇਬੰਦੀ ਪੰਜਾਬ ਨੂੰ ਇਹੀ ਮੈਸੇਜ ਦਿੱਤਾ ਸੀ ਕਿ ਤੁਹਾਡਾ ਪੱਚੀ ਸੌ ਨੂੰ ਡਬਲ ਕੀਤਾ ਜਾਊਗਾ, ਜਦੋਂ ਕਿ ਹੁਣ ਉਹ ਡੇਢ ਦੋ ਸਾਲ ਬੀਤ ਚੁੱਕੇ ਨੇ, ਪਰ ਉਹ ਪੱਚੀ ਸੌ ਦਾ ਪੱਚੀ ਸੌ ਹੀ ਖੜਾ ਵਾ, ਜਿਹਦੇ ਨਾਲ ਸਾਡੇ ਘਰਾਂ ਦੇ ਗੁਜ਼ਾਰੇ ਜਿਹੜੇ ਆ ਉਹ ਬਿਲਕੁਲ ਹੀ ਨਹੀਂ ਹੋ ਰਹੇ।